ਇਸ ਵੇਲੇ ਦੀ ਵੱਡੀ ਖਬਰ ਵਰਧਮਾਨ ਗਰੁੱਪ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦੇ ਮਾਲਕ ਨੂੰ 7 ਕਰੋੜ ਦੀ ਠੱਗੀ ਲੱਗੀ ਹੈ ਤੇ ਸ਼ਾਤਿਰ ਬਦਮਾਸ਼ ਦੇ ਵੱਲੋਂ ਵੀ ਬੜਾ ਚਲਾਕੀ ਭਰਿਆ ਵਤੀਰਾ ਵਰਤਿਆ ਗਿਆ, ਜਿਸ ਕਰਕੇ ਇਹ ਠੱਗੀ ਮਾਰੀ ਗਈ ਹੈ। ਦਰਅਸਲ ਸੁਪਰੀਮ ਕੋਰਟ ਦੇ ਪ੍ਰਾਪਰਟੀ ਸੀਲਿੰਗ ਤੇ ਗ੍ਰਿਫਤਾਰੀ ਦੇ ਫਰਜ਼ੀ ਆਰਡਰ ਵਾਰੰਟ ਦਿਖਾ ਕੇ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ ਤੇ ਫਿਰ 7 ਕਰੋੜ ਦੀ ਠੱਗੀ ਮਾਰ ਲਈ ਜਾਂਦੀ ਹੈ। ਤਾਂ ਮਾਲਿਕ ਜਿਹੜੇ ਨੇ ਐਸਪੀ ਓਸਵਾਲ, ਉਹ ਪਦਮ ਭੂਸ਼ਣ ਦੇ ਨਾਲ ਸਨਮਾਨਿਤ ਨੇ, ਮਸ਼ਹੂਰ ਟੈਕਸਟਾਈਲ ਹੈ ਜਿਨ੍ਹਾਂ ਵਰਧਮਾਨ ਗਰੁੱਪ, ਜਿਨ੍ਹਾਂ ਦੇ ਚੇਅਰਮੈਨ ਐਸਪੀ ਓਸਵਾਲ ਦੇ ਨਾਲ 7 ਕਰੋੜ ਦੀ ਠੱਗੀ ਹੋਈ ਹੈ। ਠੱਗੀ ਕਰਨ ਵਾਲਿਆਂ ਨੇ ਸੁਪਰੀਮ ਕੋਰਟ ਦੇ ਆਰਡਰ ਦੇ ਨਾਮ ਦੇ ਉੱਤੇ ਉਹਨਾਂ ਦੀ ਗ੍ਰਿਫਤਾਰੀ ਤੇ ਬਦਨਾਮੀ ਦਾ ਡਰ ਦਿਖਾਇਆ, ਇੱਥੋਂ ਤੱਕ ਕਿ ਪ੍ਰਾਪਰਟੀ ਸੀਲਿੰਗ ਤੇ ਅਰੈਸਟ ਕਰਨ ਦੇ ਫਰਜ਼ੀ ਵਾਰੰਟ ਵੀ ਭੇਜੇ, ਜਿਸ ਤੋਂ ਬਾਅਦ ਉਹਨਾਂ ਨੇ ਇਹ 7 ਕਰੋੜ ਦੀ ਰਕਮ ਲਈ। ਤਾਂ ਜਦੋਂ ਐਸਪੀ ਓਸਵਾਲ ਨੂੰ ਠੱਗੀ ਦੀ ਭਣਕ ਲੱਗਦੀ ਹੈ ਤਾਂ ਉਹਨਾਂ ਦੇ ਵੱਲੋਂ ਲੁਧਿਆਣਾ ਪੁਲਿਸ ਨੂੰ ਇਸ ਬਾਬਤ ਸ਼ਿਕਾਇਤ ਦਿੱਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਦੋਸ਼ੀਆਂ ਤੇ ਮਾਮਲਾ ਦਰਜ ਕਰਦੇ ਹੋਏ ਇੱਕ ਠੱਗ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਤਾਂ ਕਿਵੇਂ ਇਹਨਾਂ ਨੇ ਵੱਲੋਂ ਇਸ ਐਡੇ ਵੱਡੇ ਗਰੁੱਪ ਦੇ ਚੇਅਰਮੈਨ ਨੂੰ ਆਪਣਾ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਇੱਕ ਠੱਗ ਦੇ ਵੱਲੋਂ ਫੋਨ ਕੀਤਾ ਜਾਂਦਾ ਹੈ ਤੇ ਅਰੈਸਟ ਵਾਰੰਟ, ਪ੍ਰਾਪਰਟੀ ਸੀਲ ਕਰਨ ਦੀ ਗੱਲ ਕਹੀ ਜਾਂਦੀ ਹੈ। ਇਸ ਦੇ ਨਾਲ ਹੀ ਉਸ ਦੇ ਵੱਲੋਂ ਪ੍ਰਾਪਰਟੀ ਸੀਲ ਕਰਨ ਦੇ ਆਰਡਰ ਵੀ ਨਿਕਲੇ ਨੇ, ਇਹ ਕਿਹਾ ਜਾਂਦਾ ਹੈ। ਤੇ ਸ਼ਾਤਿਰ ਠੱਗਾਂ ਦੇ ਵੱਲੋਂ ਸੁਪਰੀਮ ਕੋਰਟ ਦੇ ਨਾਲ-ਨਾਲ ਈਡੀ, ਸੀਬੀਆਈ ਤੇ ਕਸਟਮ ਵਿਭਾਗ ਦਾ ਵੀ ਹਵਾਲਾ ਦਿੱਤਾ ਜਾਂਦਾ ਹੈ। ਵੀਡੀਓ ਕਾਲ ਆਉਂਦੀ ਹੈ ਤੇ ਇਹ ਠੱਗ ਜਿਹੜੇ ਹੈ ਅੰਗਰੇਜ਼ੀ ਦੇ ਵਿੱਚ ਗੱਲਬਾਤ ਕਰ ਰਹੇ ਹੁੰਦੇ ਨੇ ਤੇ ਉਹਨਾਂ ਦਾ ਤਰੀਕਾ ਵੀ ਅਜਿਹਾ ਸੀ, ਇੰਜ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਜ਼ਿਆਦਾ ਪੜ੍ਹੇ ਲਿਖੇ, ਵੈਲ ਐਜੂਕੇਟਿਡ ਹੋਣ ਅਤੇ ਇਹਨਾਂ ਗੱਲਾਂ ਦੇ ਵਿੱਚ ਹੀ ਚੇਅਰਮੈਨ ਆ ਜਾਂਦੇ ਨੇ। ਤਾਂ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜੋ ਹੈ 7 ਕਰੋੜ ਰੁਪਏ ਦਿੱਤੇ ਜਾਂਦੇ ਨੇ। ਇਹ ਯਕੀਨ ਉਹਨਾਂ ਨੂੰ ਪੂਰੀ ਤਰ੍ਹਾਂ ਹੋ ਜਾਂਦਾ ਹੈ ਕਿ ਇਹ ਅਰੈਸਟ ਵਾਰੰਟ ਉਹਨਾਂ ਦੇ ਖਿਲਾਫ ਹੀ ਨਿਕਲੇ ਨੇ, ਜਿਸ ਤੋਂ ਬਾਅਦ ਆਪਣਾ ਬਚਾਅ ਕਰਨ ਦੇ ਲਈ ਹੀ ਇਹ 7 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਂਦੀ ਹੈ। ਬਦਨਾਮੀ ਦਾ ਡਰ ਵੀ ਦਿਖਾਇਆ ਜਾਂਦਾ ਹੈ ਤਾਂ ਕਿ ਨਾ ਚਾਹੁੰਦੇ ਹੋਏ ਵੀ ਬੰਦਾ ਪੈਸੇ ਦੇਵੇ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਸ ਇੱਕ ਠੱਗ ਨੂੰ ਗ੍ਰਿਫਤਾਰ ਕੀਤਾ ਗਿਆ, ਬਾਕੀਆਂ ਦੀ ਭਾਲ ਜਾਰੀ ਹੈ। ਹੋਰ ਕੌਣ-ਕੌਣ ਇਸ ਗਿਰੋਹ ਦੇ ਵਿੱਚ ਸ਼ਾਮਿਲ ਹੈ, ਪੁਲਿਸ ਜਾਂਚ ਦਾ ਵਿਸ਼ਾ ਹੈ। ਇਸ ਵੇਲੇ ਦੀ ਵੱਡੀ ਖਬਰ ਵਰਧਮਾਨ ਗਰੁੱਪ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦੇ ਮਾਲਕ ਨੂੰ 7 ਕਰੋੜ ਦੀ ਠੱਗੀ ਲੱਗੀ ਹੈ ਤੇ ਸ਼ਾਤਿਰ ਬਦਮਾਸ਼ ਦੇ ਵੱਲੋਂ ਵੀ ਬੜਾ ਚਲਾਕੀ ਭਰਿਆ ਵਤੀਰਾ ਵਰਤਿਆ ਗਿਆ, ਜਿਸ ਕਰਕੇ ਇਹ ਠੱਗੀ ਮਾਰੀ ਗਈ ਹੈ। ਦਰਅਸਲ ਸੁਪਰੀਮ ਕੋਰਟ ਦੇ ਪ੍ਰਾਪਰਟੀ ਸੀਲਿੰਗ ਤੇ ਗ੍ਰਿਫਤਾਰੀ ਦੇ ਫਰਜ਼ੀ ਆਰਡਰ ਵਾਰੰਟ ਦਿਖਾ ਕੇ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ ਤੇ ਫਿਰ 7 ਕਰੋੜ ਦੀ ਠੱਗੀ ਮਾਰ ਲਈ ਜਾਂਦੀ ਹੈ। ਤਾਂ ਮਾਲਿਕ ਜਿਹੜੇ ਨੇ ਐਸਪੀ ਓਸਵਾਲ, ਉਹ ਪਦਮ ਭੂਸ਼ਣ ਦੇ ਨਾਲ ਸਨਮਾਨਿਤ ਨੇ, ਮਸ਼ਹੂਰ ਟੈਕਸਟਾਈਲ ਹੈ ਜਿਨ੍ਹਾਂ ਵਰਧਮਾਨ ਗਰੁੱਪ, ਜਿਨ੍ਹਾਂ ਦੇ ਚੇਅਰਮੈਨ ਐਸਪੀ ਓਸਵਾਲ ਦੇ ਨਾਲ 7 ਕਰੋੜ ਦੀ ਠੱਗੀ ਹੋਈ ਹੈ। ਠੱਗੀ ਕਰਨ ਵਾਲਿਆਂ ਨੇ ਸੁਪਰੀਮ ਕੋਰਟ ਦੇ ਆਰਡਰ ਦੇ ਨਾਮ ਦੇ ਉੱਤੇ ਉਹਨਾਂ ਦੀ ਗ੍ਰਿਫਤਾਰੀ ਤੇ ਬਦਨਾਮੀ ਦਾ ਡਰ ਦਿਖਾਇਆ। ਇੱਥੋਂ ਤੱਕ ਕਿ ਪ੍ਰਾਪਰਟੀ ਸੀਲਿੰਗ ਤੇ ਅਰੈਸਟ ਕਰਨ ਦੇ ਫਰਜ਼ੀ ਵਾਰੰਟ ਵੀ ਭੇਜੇ, ਜਿਸ ਤੋਂ ਬਾਅਦ ਉਹਨਾਂ ਨੇ ਇਹ 7 ਕਰੋੜ ਦੀ ਰਕਮ ਲਈ। ਤਾਂ ਜਦੋਂ ਐਸਪੀ ਓਸਵਾਲ ਨੂੰ ਠੱਗੀ ਦੀ ਭਿਣਕ ਲੱਗਦੀ ਹੈ ਤਾਂ ਉਹਨਾਂ ਦੇ ਵੱਲੋਂ ਲੁਧਿਆਣਾ ਪੁਲਿਸ ਨੂੰ ਇਸ ਬਾਬਤ ਸ਼ਿਕਾਇਤ ਦਿੱਤੀ ਜਾਂਦੀ ਹੈ, ਤਾਂ ਪੁਲਿਸ ਦੇ ਵੱਲੋਂ ਦੋਸ਼ੀਆਂ ਤੇ ਮਾਮਲਾ ਦਰਜ ਕਰਦੇ ਹੋਏ ਇੱਕ ਠੱਗ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਤਾਂ ਕਿਵੇਂ ਇਹਨਾਂ ਨੇ ਵੱਲੋਂ ਇਸ ਐਡੇ ਵੱਡੇ ਗਰੁੱਪ ਦੇ ਚੇਅਰਮੈਨ ਨੂੰ ਆਪਣਾ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ, ਇਹ ਵੀ ਤੁਹਾਨੂੰ ਦੱਸ ਦਿਆਂ। ਇੱਕ ਠੱਗ ਦੇ ਵੱਲੋਂ ਫੋਨ ਕੀਤਾ ਜਾਂਦਾ ਹੈ ਤੇ ਅਰੈਸਟ ਵਾਰੰਟ, ਪ੍ਰਾਪਰਟੀ ਸੀਲ ਕਰਨ ਦੀ ਗੱਲ ਕਹੀ ਜਾਂਦੀ ਹੈ। ਇਸ ਦੇ ਨਾਲ ਹੀ ਉਸ ਦੇ ਵੱਲੋਂ ਪ੍ਰਾਪਰਟੀ ਸੀਲ ਕਰਨ ਦੇ ਆਰਡਰ ਵੀ ਨਿਕਲੇ ਨੇ, ਇਹ ਕਿਹਾ ਜਾਂਦਾ ਹੈ। ਤੇ ਸ਼ਾਤਿਰ ਠੱਗਾਂ ਦੇ ਵੱਲੋਂ ਸੁਪਰੀਮ ਕੋਰਟ ਦੇ ਨਾਲ-ਨਾਲ ਈਡੀ, ਸੀਬੀਆਈ ਤੇ ਕਸਟਮ ਵਿਭਾਗ ਦਾ ਵੀ ਹਵਾਲਾ ਦਿੱਤਾ ਜਾਂਦਾ ਹੈ। ਵੀਡੀਓ ਕਾਲ ਆਉਂਦੀ ਹੈ ਤੇ ਇਹ ਠੱਗ ਜਿਹੜੇ ਹੈ ਅੰਗਰੇਜ਼ੀ ਦੇ ਵਿੱਚ ਗੱਲਬਾਤ ਕਰ ਰਹੇ ਹੁੰਦੇ ਨੇ ਤੇ ਉਹਨਾਂ ਦਾ ਤਰੀਕਾ ਵੀ ਅਜਿਹਾ ਸੀ, ਇੰਜ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਜ਼ਿਆਦਾ ਪੜ੍ਹੇ ਲਿਖੇ, ਵੈਲ ਐਜੂਕੇਟਿਡ ਹੋਣ ਅਤੇ ਇਹਨਾਂ ਗੱਲਾਂ ਦੇ ਵਿੱਚ ਹੀ ਚੇਅਰਮੈਨ ਆ ਜਾਂਦੇ ਨੇ। ਤਾਂ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜੋ ਹੈ 7 ਕਰੋੜ ਰੁਪਏ ਦਿੱਤੇ ਜਾਂਦੇ ਨੇ। ਇਹ ਯਕੀਨ ਉਹਨਾਂ ਨੂੰ ਪੂਰੀ ਤਰ੍ਹਾਂ ਹੋ ਜਾਂਦਾ ਹੈ ਕਿ ਇਹ ਅਰੈਸਟ ਵਾਰੰਟ ਉਹਨਾਂ ਦੇ ਖਿਲਾਫ ਹੀ ਨਿਕਲੇ ਨੇ, ਜਿਸ ਤੋਂ ਬਾਅਦ ਆਪਣਾ ਬਚਾਅ ਕਰਨ ਦੇ ਲਈ ਹੀ ਇਹ 7 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਂਦੀ ਹੈ। ਬਦਨਾਮੀ ਦਾ ਡਰ ਵੀ ਦਿਖਾਇਆ ਜਾਂਦਾ ਹੈ ਤਾਂ ਕਿ ਨਾ ਚਾਹੁੰਦੇ ਹੋਏ ਵੀ ਬੰਦਾ ਪੈਸੇ ਦੇਵੇ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਸ ਇੱਕ ਠੱਗ ਨੂੰ ਗ੍ਰਿਫਤਾਰ ਕੀਤਾ ਗਿਆ, ਬਾਕੀਆਂ ਦੀ ਭਾਲ ਜਾਰੀ ਹੈ। ਹੋਰ ਕੌਣ-ਕੌਣ ਇਸ ਗਿਰੋਹ ਦੇ ਵਿੱਚ ਸ਼ਾਮਿਲ ਹੈ, ਪੁਲਿਸ ਜਾਂਚ ਦਾ ਵਿਸ਼ਾ ਹੈ।